ਜੇ ਬੰਦਾ ਸਿੱਖਣਾ ਚਾਹਵੇ ਤਾਂ ਵੇਸ਼ਵਾ ਤੋਂ ਵੀ ਸਿੱਖ ਸਕਦਾ ਹੈ।
ਜੇ ਬੰਦਾ ਸਿੱਖਣਾ ਚਾਹਵੇ ਤਾਂ ਵੇਸ਼ਵਾ ਤੋਂ ਵੀ ਸਿੱਖ ਸਕਦਾ।
ਵੇਸ਼ਵਾ ਤੋਂ ਪਤਾ ਹੈ ਵੀ ਮੈਂ ਕੁਕਰਮ ਕਰਦੀ ਹਾਂ, ਮੈਂ ਤਨ ਵੇਚਦੀ ਹਾਂ ਤੇ ਧਨ ਕਮਾਉਂਦੀ ਹਾਂ, ਪਤਾ ਹੈ ਵੀ ਮੈਂ ਵੇਸ਼ਵਾ, ਪਰ ਉਹਨੇ ਆਪਣੇ ਦਰਵਾਜ਼ੇ ਦੇ ਅੱਗੇ ਲਿਖ ਕੇ ਲਾਇਆ ਹੋਇਆ ਵੀ ਮੈਂ ਵੇਸ਼ਵਾ।
ਵੇਸ਼ਵਾ ਤੋਂ ਪਤਾ ਹੈ ਵੀ ਮੈਂ ਕੁਕਰਮ ਕਰਦੀ ਹਾਂ, ਮੈਂ ਤਨ ਵੇਚਦੀ ਹਾਂ ਤੇ ਧਨ ਕਮਾਉਂਦੀ ਹਾਂ, ਪਤਾ ਹੈ ਮੈਂ ਵੇਸ਼ਵਾ, ਪਰ ਉਹਨੇ ਆਪਣੇ ਦਰਵਾਜ਼ੇ ਦੇ ਅੱਗੇ ਲਿਖ ਕੇ ਲਾਇਆ ਹੋਇਆ ਵੀ ਮੈਂ ਵੇਸ਼ਵਾ।
ਤੇ ਅਸੀਂ
ਤੇ ਅਸੀਂ
ਇੱਕ ਗਲਤੀ ਕਰਕੇ ਹਜ਼ਾਰਾਂ ਗਲਤੀਆਂ ਕਰਦੇ ਹਾਂ।
ਇੱਕ ਗਲਤੀ ਕਰਕੇ ਹਜ਼ਾਰਾਂ ਗਲਤੀਆਂ ਕਰਦੇ ਹਾਂ।
ਇੱਕ ਗਲਤੀ ਨੂੰ ਛੁਪਾਉਣ ਵਾਸਤੇ, ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਵਾਰੀ ਝੂਠ ਬੋਲਦੀ ਵੀ ਤੇਰੇ ਨਾਲੋਂ ਤਾਂ ਫਿਰ ਵੇਸਵਾ ਹੀ ਚੰਗੀ ਹੈ।
ਇੱਕ ਗਲਤੀ ਨੂੰ ਛੁਪਾਉਣ ਵਾਸਤੇ, ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਵਾਰੀ ਝੂਠ ਬੋਲਦੇ ਵੀ ਤੇਰੇ ਨਾਲੋਂ ਤਾਂ ਫਿਰ ਵੇਸਵਾ ਹੀ ਚੰਗੀ ਹੈ।
ਕੁਕਰਮ ਵੀ ਕਰਦੀ ਹੈ, ਤਨ ਵੇਚਦੀ ਹੈ, ਧਨ ਵੱਟਦੀ ਹੈ, ਪਰ ਫਿਰ ਵੀ ਸੱਚ ਬੋਲਦੀ ਹੈ ਵੀ ਭਾਈ ਮੈਂ ਵੇਸਵਾ ਹਾਂ।
ਕੁਕਰਮ ਵੀ ਕਰਦੀ ਹੈ, ਤਨ ਵੇਚਦੀ ਹੈ, ਧਨ ਵੱਟਦੀ ਹੈ, ਪਰ ਫਿਰ ਵੀ ਸੱਚ ਬੋਲਦੀ ਹੈ ਵੀ ਭਾਈ ਮੈਂ ਵੇਸ਼ਵਾ।
ਪਰ ਅਸੀਂ ਕਿਤੇ ਆਪਣੇ ਆਪ ਨੂੰ ਕਿਹਾ ਵੀ ਅਸੀਂ ਰਿਸ਼ਵਤਖੋਰ ਹਾਂ, ਅਸੀਂ ਗੁਰੂ ਦੇ ਚੋਰ ਹਾਂ, ਅਸੀਂ ਗੁਰੂ ਦੇ ਨਿੰਦਕ ਹਾਂ, ਕਿਤੇ ਕਿਹਾ?
ਪਰ ਅਸੀਂ ਕਿਤੇ ਆਪਣੇ ਆਪ ਨੂੰ ਕਿਹਾ ਵੀ ਅਸੀਂ ਰਿਸ਼ਵਤਖੋਰ ਹਾਂ, ਅਸੀਂ ਗੁਰੂ ਦੇ ਚੋਰ ਹਾਂ, ਅਸੀਂ ਗੁਰੂ ਦੇ ਨਿੰਦਕ ਹਾਂ, ਕਿਤੇ ਕਿਹਾ?
ਨਹੀਂ ਕਹਿੰਦੇ।
ਨਹੀਂ ਕਹਿੰਦੇ।
ਕਹਿੰਦੇ ਹੋਇਆ ਕਿ ਮਹਾਤਮਾ ਜਨ ਨੇ
ਕਹਿੰਦੇ ਹੋਇਆ ਕਿ ਮਹਾਤਮਾ ਜਨ ਨੇ
ਆਪਣੇ ਵਿਦਿਆਰਥੀਆਂ ਨੂੰ ਨਾਲ ਲੈਣਾ
ਆਪਣੇ ਵਿਦਿਆਰਥੀਆਂ ਨੂੰ ਨਾਲ ਲੈਣਾ
ਤੇ ਇਸ਼ਨਾਨ ਕਰਕੇ ਆਉਣਾ ਦਰਿਆ ਦੇ ਵਿੱਚ,
ਤੇ ਇਸ਼ਨਾਨ ਕਰਕੇ ਆਉਣਾ ਦਰਿਆ ਦੇ ਵਿੱਚ,
ਇਸ਼ਨਾਨ ਕਰਕੇ ਉਸੇ ਰਸਤੇ ਜਾਣਾ, ਉਸੇ ਰਸਤੇ ਵਾਪਸ ਆਉਣਾ ਮਹਾਤਮਾ ਜੀ ਦਾ ਕੰਮ ਹੈ ਰੋਜ਼ ਦਾ।
ਇਸ਼ਨਾਨ ਕਰਕੇ ਉਸੇ ਰਸਤੇ ਜਾਣਾ, ਉਸੇ ਰਸਤੇ ਵਾਪਸ ਆਉਣਾ ਮਹਾਤਮਾ ਜੀ ਦਾ ਕੰਮ ਹੈ ਰੋਜ਼ ਦਾ।
ਤੇ ਸਾਹਮਣੇ ਕੀ ਹੈ?
ਤੇ ਸਾਹਮਣੇ ਕੀ ਹੈ?
ਵੇਸਵਾ ਦਾ ਚਵਾਰਾ ਹੈ।
ਵੇਸਵਾ ਦਾ ਚਵਾਰਾ ਹੈ।
ਰੋਜ਼ ਵੇਸਵਾ ਤੱਕਦੀ ਹੈ, ਵੇਖਦੀ ਹੈ
ਰੋਜ਼ ਵੇਸ਼ਵਾ ਤੱਕਦੀ ਹੈ, ਵੇਖਦੀ ਹੈ
ਵੀ ਇਹ ਕਿੱਧਰ ਜਾਂਦਾ ਹੈ।
ਵੀ ਇਹ ਕਿੱਧਰ ਜਾਂਦਾ ਹੈ।
ਤੇ ਇੱਕ ਦਿਨ ਕੀ ਹੋਇਆ, ਮਹਾਤਮਾ ਨੂੰ ਬੋਲੀ ਮਾਰੀ।
ਤੇ ਇੱਕ ਦਿਨ ਕੀ ਹੋਇਆ, ਮਹਾਤਮਾ ਨੂੰ ਬੋਲੀ ਮਾਰੀ।
ਮਹਾਤਮਾ ਨੂੰ ਪਤਾ ਕੀ ਕਿਹਾ?
ਮਹਾਤਮਾ ਨੂੰ ਪਤਾ ਕੀ ਕਿਹਾ?
ਕਹਿੰਦੀ ਓਏ ਸਾਧਾ,
ਕਹਿੰਦੀ ਓਏ ਸਾਧਾ,
ਤੇਰੇ ਦਾੜੇ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ।
ਤੇਰੇ ਦਾੜੇ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ।
ਤੇਰੇ ਦਾੜੇ ਨਾਲੋਂ ਮੇਰੇ ਰੱਖੇ ਹੋਏ ਘਰ ਦੇ ਵਿੱਚ ਕੁੱਤੇ ਦੀ ਪੂਛ ਚੰਗੀ ਹੈ।
ਤੇਰੇ ਦਾੜੇ ਨਾਲੋਂ ਮੇਰੇ ਰੱਖੇ ਹੋਏ ਘਰ ਦੇ ਵਿੱਚ ਕੁੱਤੇ ਦੀ ਪੂਛ ਚੰਗੀ ਹੈ।
ਮਹਾਤਮਾ ਜੀ ਕੁਛ ਨਹੀਂ ਬੋਲਦੇ, ਕਿਉਂਕਿ ਮਹਾਤਮਾ ਦੇ ਵਿੱਚ ਦੋ ਗੁਣ ਵੱਡੇ ਹੁੰਦੇ ਨੇ।
ਮਹਾਤਮਾ ਜੀ ਕੁਛ ਨਹੀਂ ਬੋਲਦੇ, ਕਿਉਂਕਿ ਮਹਾਤਮਾ ਦੇ ਵਿੱਚ ਦੋ ਗੁਣ ਵੱਡੇ ਹੁੰਦੇ ਨੇ।
ਮਹਾਤਮਾ ਕਹਾਉਣਾ ਸੌਖਾ ਹੈ ਤੇ ਮਹਾਤਮਾ ਬਣਨਾ ਬਹੁਤ ਔਖਾ ਹੈ।
ਮਹਾਤਮਾ ਕਹਾਉਣਾ ਸੌਖਾ ਤੇ ਮਹਾਤਮਾ ਬਣਨਾ ਬਹੁਤ ਔਖਾ।
ਸਾਧੂ ਕਹਾਉਣਾ ਸੌਖਾ ਹੈ ਤੇ ਸਾਧੂ ਬਣਨਾ ਬਹੁਤ ਔਖਾ ਹੈ।
ਸਾਧੂ ਕਹਾਉਣਾ ਸੌਖਾ ਹੈ ਤੇ ਸਾਧੂ ਬਣਨਾ ਬਹੁਤ ਔਖਾ ਹੈ।
ਮਹਾਤਮਾ ਦੇ ਵਿੱਚ ਦੋ ਗੁਣ ਵੱਡੇ ਹੋਣਗੇ, ਇੱਕ ਸਬਰ ਤੇ ਦੂਜਾ ਸ਼ੁਕਰ।
ਮਹਾਤਮਾ ਦੇ ਵਿੱਚ ਦੋ ਗੁਣ ਵੱਡੇ ਹੋਣਗੇ, ਇੱਕ ਸਬਰ ਤੇ ਦੂਜਾ ਸ਼ੁਕਰ।
ਮਹਾਤਮਾ ਦੇ ਚਿਹਰੇ ਤੇ ਕੋਈ ਵੱਟ ਨਹੀਂ ਹੈ, ਕੋਈ ਗਿਲਾ ਸ਼ਿਕਵਾ ਨਹੀਂ ਹੈ,
ਮਹਾਤਮਾ ਦੇ ਚਿਹਰੇ ਤੇ ਕੋਈ ਵੱਟ ਨਹੀਂ ਹੈ, ਕੋਈ ਗਿਲਾ ਸ਼ਿਕਵਾ ਨਹੀਂ ਹੈ,
ਕੋਈ ਇਤਰਾਜ਼ ਨਹੀਂ ਕੀਤਾ ਵੀ ਤੈਂ ਹਾਂ ਬੀਬਾ ਮੈਨੂੰ ਇਹ ਗੱਲ ਕਿਉਂ ਕਹਿ ਦਿੱਤੀ।
ਕੋਈ ਇਤਰਾਜ਼ ਨਹੀਂ ਕੀਤਾ ਵੀ ਤੈਂ ਹਾਂ ਬੀਬਾ ਮੈਨੂੰ ਇਹ ਗੱਲ ਕਿਉਂ ਕਹਿ ਦਿੱਤੀ।
ਤੇ ਅੱਜ ਵਾਲਿਆਂ ਨੂੰ ਕਿਹਾ ਹੁੰਦਾ ਕਿ ਤੇ ਅੱਜ ਵਾਲੇ ਤਾਂ ਇਹਨੂੰ ਸ਼ੋਧ ਦਿੰਦੇ, ਮੌਤ ਦੇ ਘਾਟ ਉਤਾਰ ਦਿੱਤਾ ਹੁੰਦਾ, ਜਾਂ ਕੋਈ ਧਾਰਾ ਲਾ ਕੇ ਅੰਦਰ ਦਿੱਤੇ ਹੁੰਦੇ।
ਤੇ ਅੱਜ ਵਾਲਿਆਂ ਨੂੰ ਕਿਹਾ ਹੁੰਦਾ ਕਿ ਤੇ ਅੱਜ ਵਾਲੇ ਤਾਂ ਇਹਨੂੰ ਸ਼ੋਧ ਦਿੰਦੇ, ਮੌਤ ਦੇ ਘਾਟ ਉਤਾਰ ਦਿੱਤਾ, ਜਾਂ ਕੋਈ ਧਾਰਾ ਲਾ ਕੇ ਅੰਦਰ ਦਿੱਤੀ ਹੁੰਦੀ।
ਨਹੀਂ,
ਨਹੀਂ,
ਮਹਾਤਮਾ ਨੇ ਕੋਈ ਵੀ ਜਵਾਬ ਨਹੀਂ ਦਿੱਤਾ ਇਹਦੀ ਗੱਲ ਦਾ।
ਮਹਾਤਮਾ ਨੇ ਕੋਈ ਵੀ ਜਵਾਬ ਨਹੀਂ ਦਿੱਤਾ ਇਹਦੀ ਗੱਲ ਦਾ।
ਕਿਉਂ?
ਕਿਉਂ?
ਉਹ ਇੰਨਾ ਸਬਰ ਦੇ ਅੰਦਰ ਚਲੇ ਜਾਂਦੇ ਨੇ।
ਉਹ ਇੰਨਾ ਸਬਰ ਦੇ ਅੰਦਰ ਚਲੇ ਜਾਂਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਸਾਵਰ ਅੰਦਰ ਸਾਵਰੀ ਤਨ ਏਵੈ ਜਾ ਲੇਨ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਸਾਵਰ ਅੰਦਰ ਸਾਵਰੀ ਤਨ ਏਵੈ ਜਾ ਲੇਨ,
ਹੋਨ ਨਜ਼ਦੀਕ ਖੁਦਾਏ ਦਾ ਭੇਤ ਨਾ ਕਿਛੈ ਦੇਨ।
ਹੋਨ ਨਜ਼ਦੀਕ ਖੁਦਾਏ ਦਾ ਭੇਤ ਕਿਛੈ ਦੇਨ।
ਕਾਏ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨ ਹੈ ਛਪਾਇਓ।
ਕਾਏ ਰੇ ਬਕਵਾਦ ਲਾਇਓ। ਜਿਨ ਹਰ ਪਾਇਓ ਤਿਨ ਹੈ ਛਪਾਇਓ, ਉਹ ਛਪਾ ਕੇ ਰੱਖਦਾ ਹੈ।
ਉਹ ਛਪਾ ਕੇ ਰੱਖਦਾ ਹੈ। ਉਹ ਕਦੇ ਵੀ ਆਪਣੀ ਸ਼ਾਂਤੀ ਨੂੰ, ਆਨੰਦ ਨੂੰ, ਰਸ ਨੂੰ, ਟਿਕਾ ਨੂੰ ਭੰਗ ਨਹੀਂ ਹੋਣ ਦਿੰਦਾ।
ਉਹ ਕਦੇ ਵੀ ਆਪਣੀ ਸ਼ਾਂਤੀ ਨੂੰ, ਆਨੰਦ ਨੂੰ, ਰਸ ਨੂੰ, ਟਿਕਾ ਨੂੰ ਭੰਗ ਨਹੀਂ ਹੋਣ ਦਿੰਦਾ।
ਜਿਹੜਾ ਅਸਲੀ ਮਹਾਤਮਾ ਹੋਏਗਾ,
ਅਸਲੀ ਮਹਾਤਮਾ ਹੋਏ,
ਜਿਹੜਾ ਪਹੁੰਚਿਆ ਵਾ ਹੋਏਗਾ, ਜਿਹੜਾ ਬਾਣੀ ਦਾ ਗਿਆਤਾ ਹੋਏਗਾ,
ਜਿਹੜਾ ਪਹੁੰਚਿਆ ਵਾ ਹੋਏਗਾ, ਜਿਹੜਾ ਬਾਣੀ ਦਾ ਗਿਆਤਾ ਹੋਏਗਾ,
ਜਿਹੜਾ ਨਾਮ ਦੇ ਵਿੱਚ ਰੰਗੀ ਰੂਹ ਹੋਏਗੀ।
ਜਿਹੜਾ ਨਾਮ ਦੇ ਵਿੱਚ ਰੰਗੀ ਰੂਹ ਹੋਏਗੀ।
ਹਾਂ, ਸਾਡੇ ਵਰਗੇ ਤਨ ਵਸਤਰ ਰੰਗੇ ਹੋਏ ਬਹੁਤ ਮਿਲ ਜਾਣਗੇ, ਪਰ ਮਨ ਨੂੰ ਜਿਹਨੇ ਰੰਗਿਆ ਨਾ, ਉਹ ਬਹੁਤ ਘੱਟ ਮਿਲਣਗੇ।
ਹਾਂ, ਸਾਡੇ ਵਰਗੇ ਤਨ ਵਸਤਰ ਰੰਗੇ ਹੋਏ ਬਹੁਤ ਮਿਲ ਜਾਣਗੇ, ਪਰ ਮਨ ਨੂੰ ਜਿਹਨੇ ਰੰਗਿਆ ਨਾ, ਬਹੁਤ ਘੱਟ ਮਿਲਣਗੇ।
ਆਖੋ ਸਤਨਾਮ।
ਆਖੋ ਸਤਨਾਮ।
ਜਗ ਮੈਂ ਉਤਮ ਕਾਢੀਏ, ਬਿਰਲੇ ਕਈ ਕੇ, ਬਹੁਤ ਥੋੜੇ ਮਿਲਣਗੇ ਪਿਆਰਿਓ।
ਜਗ ਮੈਂ ਉਤਮ ਕਾਢੀਏ, ਬਿਰਲੇ ਕਈ ਕੇ, ਬਹੁਤ ਥੋੜੇ ਮਿਲਣਗੇ ਪਿਆਰਿਓ।
ਮਹਾਤਮਾ ਜੀ ਨੇ ਆਪਣੇ ਚੇਲਿਆਂ ਨੂੰ, ਸੇਵਕਾਂ ਨੂੰ ਤਾੜਿਆ ਵੀ ਨੋ, ਇਹਨੂੰ ਕੁਛ ਨਹੀਂ ਕਹਿਣਾ,
ਮਹਾਤਮਾ ਜੀ ਨੇ ਆਪਣੇ ਚੇਲਿਆਂ ਨੂੰ, ਸੇਵਕਾਂ ਨੂੰ ਤਾੜਿਆ ਵੀ ਨੋ, ਇਹਨੂੰ ਕੁਛ ਨਹੀਂ ਕਹਿਣਾ,
ਇਹਨੂੰ ਤਾੜਨਾ ਨਹੀਂ, ਇਹਨੂੰ ਝਿੜਕਣਾ ਨਹੀਂ।
ਇਹਨੂੰ ਤਾੜਨਾ ਨਹੀਂ, ਇਹਨੂੰ ਝਿੜਕਣਾ ਨਹੀਂ।
ਮਹਾਤਮਾ ਜੀ ਆਪਣੇ ਸੇਵਕਾਂ ਨੂੰ ਨਾਲ ਲੈ ਕੇ ਗਏ, ਇਸ਼ਨਾਨ ਕੀਤਾ, ਵਾਪਸ ਆਪਣੇ ਆਸ਼ਰਮ ਦੇ ਵਿੱਚ ਆ ਗਏ।
ਮਹਾਤਮਾ ਜੀ ਆਪਣੇ ਸੇਵਕਾਂ ਨੂੰ ਨਾਲ ਲੈ ਕੇ ਗਏ, ਇਸ਼ਨਾਨ ਕੀਤਾ, ਵਾਪਸ ਆਪਣੇ ਆਸ਼ਰਮ ਦੇ ਵਿੱਚ ਆ ਗਏ।
ਕਈ ਸਾਲ ਬੀਤ ਗਏ ਗੁਰਮੁਖੋ, ਗੱਲ ਯਾਦ ਹੈ।
ਕਈ ਸਾਲ ਬੀਤ ਗਏ ਗੁਰਮੁਖੋ, ਗੱਲ ਯਾਦ ਹੈ।
ਮਹਾਤਮਾ ਜੀ ਹੁਣ ਆਖਰੀ ਸਟੇਟ ਤੇ ਨੇ,
ਮਹਾਤਮਾ ਜੀ ਹੁਣ ਆਖਰੀ ਸਟੇਟ ਤੇ ਨੇ,
ਅਖੀਰਲੀ ਸਟੇਜ ਤੇ
ਆਖਰੀ ਸਟੇਜ ਤੇ
ਸਰੀਰ ਨੂੰ ਤਿਆਗਣਾ ਹੈ।
ਸਰੀਰ ਨੂੰ ਤਿਆਗਣਾ ਹੈ।
ਸਰੀਰ ਨੂੰ ਤਿਆਗਣ ਦੀ ਤਿਆਰੀ ਦੇ ਵਿੱਚ ਨੇ ਮਹਾਤਮਾ ਲੋਕ।
ਸਰੀਰ ਨੂੰ ਤਿਆਗਣ ਦੀ ਤਿਆਰੀ ਦੇ ਵਿੱਚ ਨੇ ਮਹਾਤਮਾ ਲੋਕ।
ਹੁਣ ਗੁਰਮੁਖ ਪਿਆਰਿਓ,
ਪਿਆਰਿਓ,
ਸਾਰੇ ਸੇਵਕ ਸੇਵਾਦਾਰ ਕੋਲ ਨੇ,
ਸਾਰੇ ਸੇਵਕ ਸੇਵਾਦਾਰ ਕੋਲ ਨੇ,
ਸਾਰਿਆਂ ਨੂੰ ਉਪਦੇਸ਼ ਦੇ ਰਹੇ ਨੇ ਵੀ ਭਾਈ
ਸਾਰਿਆਂ ਨੂੰ ਉਪਦੇਸ਼ ਦੇ ਰਹੇ ਨੇ ਵੀ ਭਾਈ
ਰੱਬ ਦੀ ਬੰਦਗੀ ਕਰਨੀ ਹੈ,
ਰੱਬ ਦੀ ਬੰਦਗੀ ਕਰਨੀ ਹੈ,
ਰੱਬ ਦਾ ਨਾਮ ਜਪਣਾ ਹੈ।
ਰੱਬ ਦਾ ਨਾਮ ਜਪਣਾ।
ਇੱਦਾਂ ਗੁਰਮੁਖ ਪਿਆਰਿਓ ਉਪਦੇਸ਼ ਦਿੰਦਿਆਂ ਦਿੰਦਿਆਂ ਮਹਾਤਮਾ ਜੀ ਕਹਿੰਦੇ ਇਉਂ ਕਰੋ,
ਇੱਦਾਂ ਗੁਰਮੁਖ ਪਿਆਰਿਓ ਉਪਦੇਸ਼ ਦਿੰਦਿਆਂ ਦਿੰਦਿਆਂ ਮਹਾਤਮਾ ਜੀ ਕਹਿੰਦੇ, ਇਉਂ ਕਰੋ,
ਜਿਹੜੇ ਰਸਤੇ ਆਪਾਂ ਇਸ਼ਨਾਨ ਕਰਨ ਵਾਸਤੇ ਗੁਜ਼ਰਦੇ ਸਾਂ, ਲੰਘਦੇ ਸਾਂ, ਉਸ ਰਸਤੇ ਵੇਸ਼ਵਾ ਰਹਿੰਦੀ ਹੈ, ਉਹਨੂੰ ਬੁਲਾ ਕੇ ਲੈ ਕੇ।
ਜਿਹੜੇ ਰਸਤੇ ਆਪਾਂ ਇਸ਼ਨਾਨ ਕਰਨ ਵਾਸਤੇ ਗੁਜ਼ਰਦੇ ਸਾਂ, ਲੰਘਦੇ ਸਾਂ, ਉਸ ਰਸਤੇ ਵੇਸ਼ਵਾ ਰਹਿੰਦੀ ਹੈ, ਉਹਨੂੰ ਬੁਲਾ ਕੇ ਲੈ ਗਏ।
ਹੁਣ ਸਾਡੇ ਵਰਗੇ ਤਰਕਵਾਦੀ ਵੀ ਸੀ ਹੈ ਵੀ ਮਰਨ ਦਿਹਾੜੇ ਬਾਬਾ ਤੂੰ ਪਿਆ ਏ, ਮੌਤ ਤੈਨੂੰ ਆਉਣ ਵਾਲੀ ਹੈ, ਤੂੰ ਜਾਂਦੀ ਵਾਰੀ ਵੇਸ਼ਵਾ ਨੂੰ ਮੱਥੇ ਲਾ ਰਿਹਾ, ਵੇਸ਼ਵਾ ਨੂੰ ਬੁਲਾ ਰਿਹਾ।
ਸਾਡੇ ਵਰਗੇ ਤਰਕਵਾਦੀ ਵੀ ਸੀ ਹੈ ਵੀ ਮਰਨ ਦਿਹਾੜੇ ਬਾਬਾ ਤੂੰ ਪਿਆ ਏ, ਮੌਤ ਤੈਨੂੰ ਆਉਣ ਵਾਲੀ ਹੈ, ਤੂੰ ਜਾਂਦੀ ਵਾਰੀ ਵੇਸ਼ਵਾ ਨੂੰ ਮੱਥੇ ਲਾ ਦੇ, ਵੇਸ਼ਵਾ ਨੂੰ ਬੁਲਾ ਰਹੇ।
ਸਾਰੀ ਉਮਰ ਤਾਂ ਵੇਸ਼ਵਾ ਨੂੰ ਬੁਲਾਇਆ ਨਹੀਂ, ਮੱਥੇ ਨਹੀਂ ਲਾਇਆ, ਪਰ ਜਾਂਦੀ ਵਾਰੀ ਤੂੰ ਵੇਸ਼ਵਾ ਨੂੰ ਬੁਲਾ ਰਿਹਾ।
ਸਾਰੀ ਉਮਰ ਤਾਂ ਵੇਸ਼ਵਾ ਨੂੰ ਬੁਲਾਇਆ ਨਹੀਂ, ਮੱਥੇ ਨਹੀਂ ਲਾਇਆ, ਪਰ ਜਾਂਦੀ ਵਾਰੀ ਤੂੰ ਵੇਸ਼ਵਾ ਨੂੰ ਬੁਲਾ ਰਿਹਾ।
ਨਹੀਂ ਗੁਰਮੁਖੋ, ਮਹਾਤਮਾ ਲੋਕਾਂ ਦੀ ਖੇਡ ਜਿਹੜੀ ਵੱਖਰੀ ਹੁੰਦੀ ਹੈ।
ਨਹੀਂ ਗੁਰਮੁਖੋ, ਮਹਾਤਮਾ ਲੋਕਾਂ ਦੀ ਖੇਡ ਜਿਹੜੀ ਵੱਖਰੀ ਹੁੰਦੀ ਹੈ।
ਮਹਾਤਮਾ ਜੀ ਨੇ ਸੇਵਾਦਾਰ ਘੱਲਿਆ ਤੇ ਵੇਸਵਾ ਨੂੰ ਬੁਲਾਇਆ।
ਮਹਾਤਮਾ ਜੀ ਨੇ ਸੇਵਾਦਾਰ ਘੱਲਿਆ ਤੇ ਵੇਸਵਾ ਨੂੰ ਬੁਲਾਇਆ।
ਹੁਣ ਵੇਸਵਾ ਵੀ ਬੁੱਢੀ ਹੋਈ ਵੀ ਹੈ, ਉਹ ਜਵਾਨੀ ਉਹ ਰੰਗ ਰੂਪ ਨਹੀਂ ਹੈ, ਕਿਉਂਕਿ ਯਾਰੇ ਆਈ ਜੋਬਨ ਹਾਰਿਆ।
ਵੇਸਵਾ ਵੀ ਬੁੱਢੀ ਹੋਈ, ਉਹ ਜਵਾਨੀ ਉਹ ਰੰਗ ਰੂਪ ਨਹੀਂ ਹੈ, ਯਾਰੇ ਆਈ ਜੋਬਨ ਹਾਰਿਆ।
ਜਦੋਂ ਯਾਰ ਰੂਪੀ ਬੁਢੇਪਾ ਆ ਜਾਂਦਾ ਨਾ, ਫਿਰ ਜਵਾਨੀ ਜਿਹੜੀ ਸਾਥ ਛੱਡ ਜਾਂਦੀ ਹੈ।
ਜਦੋਂ ਯਾਰ ਰੂਪੀ ਬੁਢੇਪਾ ਆ ਜਾਂਦਾ ਨਾ, ਫਿਰ ਜਵਾਨੀ ਜਿਹੜੀ ਸਾਥ ਛੱਡ ਜਾਂਦੀ।
ਉਹ ਬਾਹੂਬਲ ਨਹੀਂ ਰਹਿੰਦਾ, ਉਹ ਤਾਕਤ ਨਹੀਂ ਰਹਿੰਦੀ, ਉਹ ਘਮੰਡ ਨਹੀਂ ਰਹਿੰਦਾ, ਉਹ ਹੰਕਾਰ ਨਹੀਂ ਰਹਿੰਦਾ। ਜਰ ਆਈ ਜੋਬਨ ਹਾਰਿਆ, ਜਵਾਨੀ ਦੌੜ ਜਾਂਦੀ ਹੈ। ਤੇ ਗੁਰਮੁਖੋ ਮਹਾਤਮਾ ਜੀ ਦੇ ਕੋਲ ਆਈ, ਨਮਸਕਾਰ ਕੀਤੀ, ਮਹਾਤਮਾ ਜੀ ਮੈਨੂੰ ਬੁਲਾਇਆ, ਮੇਰੇ ਬੁਲਾਉਣ ਦਾ ਕਾਰਨ ਕੀ ਹੈ? ਮੈਂ ਇੱਕ ਵੇਸ਼ਵਾ ਹਾਂ, ਸਾਰੀ ਜ਼ਿੰਦਗੀ ਕੁਕਰਮ ਕੀਤੇ, ਸਾਰੀ ਜ਼ਿੰਦਗੀ ਮੈਂ ਮਾੜਾ ਹੀ ਖੱਟਿਆ, ਕੋਈ ਚੰਗਾ ਕਰਮ ਨਹੀਂ ਕੀਤਾ, ਪਰ ਹੁਣ ਜਾਂਦੀ ਵਾਰੀ ਮੈਨੂੰ ਬੁਲਾ ਰਹੇ ਤੁਸੀਂ। ਮਹਾਤਮਾ ਜੀ ਕਹਿੰਦੇ, ਬੀਬਾ ਧੀਏ, ਤੇਰੇ ਗੱਲ ਯਾਦ ਹੋਣੀ ਹੈ, ਕੇਰਾਂ ਤਾਂ ਇੱਕ ਵਾਰੀ ਮੈਨੂੰ ਕਿਹਾ ਸੀ ਵੀ ਓਏ ਸਾਧਾ, ਤੇਰੇ ਦਾੜ੍ਹੇ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ। ਕਿਹਾ ਸੀ ਨਾ? ਯਾਦ ਆਇਆ ਜੀ? ਕਹਿੰਦੇ ਹਾਂ ਕਿਹਾ ਸੀ, ਪਰ ਮੈਂ ਤੁਹਾਨੂੰ ਉਦੋਂ ਕੋਈ ਜਵਾਬ ਨਹੀਂ ਦਿੱਤਾ, ਉੱਤਰ ਨਹੀਂ ਦਿੱਤਾ ਸੀ ਤੁਹਾਡੀ ਗੱਲ ਦਾ। ਕਿਉਂ? ਉਦੋਂ ਮੇਰਾ ਜਿਹੜਾ ਬੇੜਾ ਸੀ ਨਾ, ਇਹ ਸਮੁੰਦਰ ਦੇ ਵਿੱਚ ਸੀਗਾ, ਮੈਂ ਸੰਸਾਰ ਦੇ ਵਿੱਚ ਸਾਂ। ਜੇ ਤੈਨੂੰ ਮੈਂ ਉਸ ਤੁਰੰਤ ਜਵਾਬ ਦੇ ਦਿੰਦਾ, ਹੋ ਸਕਦਾ ਸੀ ਕੋਈ ਜ਼ਿੰਦਗੀ ਦੇ ਵਿੱਚ ਦਾਗ ਲੱਗ ਜਾਂਦਾ, ਕੋਈ ਕੁਕਰਮ ਹੋ ਜਾਂਦਾ, ਕੋਈ ਗਲਤੀ ਹੋ ਜਾਂਦੀ। ਪਰ ਵੇਖ, ਮੈਂ ਅੱਜ ਦੁਨੀਆ ਦੇ ਵਿੱਚੋਂ ਜਾ ਰਿਹਾ, ਮੈਂ ਮਾਣ ਦੇ ਨਾਲ ਕਹਿ ਸਕਦਾ ਕਿ ਤੇਰੇ ਘਰ ਦੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਚੰਗੀ ਹੈ, ਮੇਰਾ ਦਾੜਾ ਚੰਗਾ ਹੈ। ਕਿਉਂ? ਮੈਂ ਬੇਦਾਗ ਦੁਨੀਆ ਦੇ ਵਿੱਚੋਂ ਜਾ ਰਹੀ ਹਾਂ, ਬੇਦਾਗ ਦੁਨੀਆ ਦੇ ਵਿੱਚੋਂ ਜਾ ਰਹੀ ਹਾਂ, ਕੋਈ ਦਾਗ ਨਹੀਂ ਹੈ। ਇਹਾਂ ਖਾਟ ਚਲੋ ਹਰ ਲਾਹਾ ਆਗੈ ਵਸਨ ਸੁਹੇਲਾ, ਔਧ ਘਟੈ ਦਿਨਸ ਰਹਿਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਮੈਂ ਰੱਬ ਦੇ ਨਾਮ ਦੇ ਨਾਲ ਮਿਲ ਕੇ ਆਪਣੀ ਜ਼ਿੰਦਗੀ ਨੂੰ ਸਵਾਰਿਆ, ਜੀਵਨ ਨੂੰ ਸਵਾਰਿਆ, ਅੱਜ ਦੁਨੀਆ ਦੇ ਵਿੱਚੋਂ ਹੱਸ ਕੇ ਚਲਿਆ ਜਾ ਰਿਹਾ। ਤੇ ਬਾਬਾ ਕਬੀਰ ਸਾਹਿਬ ਜੀ ਦਾ ਇੱਕ ਪਿਆਰਾ ਜਿਹਾ ਬਚਨ ਹੈ, ਕਬੀਰ ਜਬ ਹਮ ਆਏ ਜਗਤ ਮੇ ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਜਗ ਰੋਏ। ਇਹ ਤੇ ਗੌਰ ਕਰਿਓ, ਬੱਚਾ ਜਨਮ ਲੈਂਦਾ ਹੈ, ਰੋਂਦਾ ਹੈ, ਦੁਨੀਆ ਹੱਸਦੀ ਹੈ, ਪਰ ਸਾਧੂ ਲੋਕ ਹੱਸ ਕੇ ਜਾਂਦੇ ਨੇ ਦੁਨੀਆ ਤੋਂ ਤੇ ਦੁਨੀਆ ਰੋਂਦੀ ਹੈ, ਦੁਨੀਆ ਧਾਹਾਂ ਮਾਰਦੀ ਹੈ। ਆਓ ਪਿਆਰਿਓ, ਆਪਣੀ ਜ਼ਿੰਦਗੀ ਨੂੰ ਸਵਾਰੀਏ, ਗੁਰੂ ਲੜ ਲੱਗੀਏ, ਗੁਰਬਾਣੀ ਨੂੰ ਪੜ੍ਹੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲੋਕ ਪਰਲੋਕ ਨੂੰ ਸਵਾਰਦੇ ਹਨ। ਹਾਂਜੀ, ਬਹੁਤ ਬਹੁਤ ਧੰਨਵਾਦ ਸਭ ਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।